ਇੱਥੋਂ ਤੱਕ ਭੁੱਲਰ ਸਾਹਿਬ ਇਹ ਨਹੀਂ ਪਤਾ Manak ਸਾਹਿਬ ਲੁਧਿਆਣੇ ਕਿੱਥੇ ਰਹਿੰਦੇ ਆ, ਇਹ ਨਹੀਂ ਪਤਾ ਲੁਧਿਆਣਾ ਆਇਆ ਕਿਤੇ। ਪੁਰਾਣੀ ਗੱਲਾਂ, ਪਿੰਡ ਦੇ ਰਹਿਣ ਵਾਲੇ ਹੁੰਦੇ ਸੀ ਉਸ ਟਾਈਮ, ਤਾਂ ਮੈਨੂੰ ਬਿਲਕੁਲ ਨਹੀਂ ਪਤਾ ਸੀ। ਤਾਂ ਮੇਰੇ ਪਰਿਵਾਰ 'ਚ ਵੀ ਕਿਸੇ ਜੀ ਨੇ ਮੈਨੂੰ ਕਿਹਾ ਵੀ ਇਹ ਅਲਬੇਲ ਤੇਰੇ ਗੀਤ ਨਾ Manak ਸਾਹਿਬ ਨੂੰ ਮਾਨੇ ਤੇ ਤੂੰ ਮਿਲ।
ਅੱਛਾ।
ਹੁਣ ਇੱਕ ਐਡੀ ਬੜੀ ਸ਼ਖਸੀਅਤ ਨੂੰ ਮਿਲਣਾ ਇੱਕ ਆਮ ਜਿਹੇ ਦੇਸੀ ਜਿਹੇ ਬੰਦੇ ਨੇ, ਪਰ ਮੇਰੇ ਦਿਲ 'ਚ ਨਾ ਸ਼ੁਰੂ 'ਚ ਪਰਮਾਤਮਾ ਨੇ ਜੁਰਤ ਬਹੁਤ ਦਿੱਤੀ ਹੈ ਮੈਨੂੰ ਹਰ ਕੰਮ 'ਚ।
ਅੱਛਾ। ਅੱਛਾ।
ਪਤਾ ਵੀ ਨਹੀਂ ਹੁੰਦਾ ਸੀ ਉਦੋਂ, ਉਸ ਟਾਈਮ ਦੀਆਂ 16 ਸਾਲ ਦੀਆਂ ਉਮਰਾਂ ਅੱਜ ਦੇ ਮੁਕਾਬਲੇ ਤਾਂ ਬਹੁਤ ਫਰਕ ਆ। ਅੱਜ ਤਾਂ ਜੰਮਦਾ ਬੱਚਾ ਸ਼ਾਰਪ ਹੁੰਦਾ, ਕੰਪਿਊਟਰ ਹੁੰਦਾ।
ਬਿਲਕੁਲ ਬਿਲਕੁਲ।
ਪਰ ਮੈਂ ਕਰਕੇ ਅਰੇਂਜਮੈਂਟ ਕਿਤੋਂ ਨਾ ਕਿਤੋਂ 4 ਰੁਪਿਆਂ ਦਾ ਪੰਜਾਬੀ 'ਚ ਕਹਿਣ ਦਿਆ ਤੇ Manak ਸਾਹਿਬ ਨੂੰ ਮਿਲਿਆ। ਔਰ ਸਬੱਬ ਕੀ ਹੁੰਦਾ ਹੈ, ਸਬੱਬ ਨੂੰ ਮੈਂ ਬਹੁਤ ਮੰਨਦਾ।
ਫਿਰ ਤੁਸੀਂ ਸਿੱਧਾ ਬੱਸ ਫੜੀ ਤੇ ਪਹੁੰਚ ਗਏ ਫਿਰ ਲੁਧਿਆਣੇ ਜੀ?
ਬਿਲਕੁਲ ਜੀ, ਬਠਿੰਡੋਂ ਬੱਸ ਫੜੀ, ਮੇਰੇ ਅੱਜ ਵੀ ਯਾਦ ਹੈ, ਲਿਬੜਾ ਬੱਸ ਸੀ ਕੋਈ ਇਹੋ ਜਿਹੀ ਬੱਸ ਸੀਗੀ।
ਫੜੀ?
ਪਹੁੰਚ ਗਿਆ ਜੀ, ਕਹਿੰਦੇ ਲੁਧਿਆਣਾ ਆ ਕੇ ਉਤਰ ਜਾਓ ਜੀ। ਮੈਂ ਕੋਲੇ ਦੇਖਿਆ ਬੜੇ ਕਲਾਕਾਰਾਂ ਦੇ ਪੋਸਟਰ ਜੇ ਲੱਗੇ ਵੇ, ਪੁੱਛ ਪੁਛਾ ਕੇ Manak ਸਾਹਿਬ ਕੋਲ ਜਾ ਵੜਿਆ।
ਜੀ।
ਸਬੱਬ ਕੀ ਬਣਿਆ, Manak ਸਾਹਿਬ ਕਿਸੇ ਲੇਡੀਜ਼ ਆਰਟਿਸਟ ਦੀ ਵੇਟ ਕਰ ਰਹੇ ਸੀ, ਉਹ ਲੇਟ ਹੋ ਗਈ ਤੇ Manak ਸਾਹਿਬ ਉੱਪਰ ਚਲੇ ਗਏ, ਮੈਂ ਮਗਰ ਖੜਾ ਸੀ, ਮੈਂ ਮਗਰ ਚਲਿਆ ਗਿਆ।
ਅੱਛਾ।
ਮੈਨੂੰ ਕਹਿੰਦਾ ਹਾਂ ਵੀ ਕਿਵੇਂ ਆ? ਮੈਂ ਕਿਹਾ ਜੀ। ਕਹਿੰਦਾ ਕਿੱਥੋਂ ਆਇਆ? ਮੈਂ ਬਠਿੰਡੇ ਤੋਂ। ਕਹਿੰਦਾ ਗਰਾਈਂ ਹੈ? ਮੈਂ ਕਿਹਾ ਹਾਂਜੀ। ਤੇ ਕਹਿੰਦੇ ਕੀ ਕਰਦਾ ਹੁੰਦਾ? ਮੈਂ ਗੀਤ ਲਿਖਦਾ ਹੁੰਦਾ। ਹੁਣ Manak ਸਾਹਿਬ ਸੁਭਾਅ ਕਿਹੋ ਜਿਹਾ, ਕਹਿੰਦਾ ਕੋਈ ਹੋਰ ਕੰਮ ਕਰ ਲੈਣਾ ਸੀ। ਮੈਂ ਕਿਹਾ ਜੀ ਮੈਂ ਪੜ੍ਹਦਾ ਵੀ ਹਾਂ।
ਹੂੰ।
ਤੇ ਜਦੋਂ ਮੈਂ Manak ਸਾਹਿਬ ਨੂੰ ਗੀਤ ਦੋ ਦਿਖਾਏ, ਯਕੀਨ ਮੰਨੋਗੇ, Manak ਸਾਹਿਬ ਦੀ ਮੇਰੇ ਪ੍ਰਤੀ ਜੋ ਸੋਚ ਸੀ ਚੇਂਜ ਹੋ ਗਈ।
ਅੱਛਾ।
ਉਹ ਕਹਿੰਦਾ ਮੇਰੇ ਕੋਲ ਬਹੁਤ ਲੋਕ ਆਉਂਦੇ ਆ, ਕੋਈ ਗੱਲ ਨਹੀਂ, ਤੇਰੇ ਗੀਤ ਮੈਨੂੰ ਵਧੀਆ ਲੱਗੇ, ਐਡਰੈਸ ਲਿਖਾ ਜਾ ਸਾਡਾ, ਲਿਖ ਲਾ, ਫੋਨ ਨੰਬਰ ਆਪਣੇ ਕੋਲ ਤਾਂ ਹੁੰਦਾ ਨਹੀਂ ਸੀ।
ਹੂੰ।
ਤੇ ਉੱਥੋਂ ਦਾ ਨੰਬਰ ਮੈਂ ਲੈ ਲਿਆ ਤੇ ਚਿੱਠੀ ਮੈਨੂੰ ਆ ਗਈ ਵੀ ਤੁਹਾਡਾ ਗੀਤ ਪਹਿਲਾ ਅੱਖਾਂ ਮੂਹਰੇ ਦੀਂਦਾ ਰਹਿੰਦਾ ਹੈ ਰੜਕਦਾ, ਛੱਡੀਏ ਨਾ ਵੇ ਨੂੰ ਰਿਕਾਰਡ ਹੋ ਗਿਆ। ਬਸ ਇਹ ਮੇਰਾ ਸਫ਼ਰ ਸ਼ੁਰੂ ਹੋ ਗਿਆ ਜੀ।